ਲਓ ਜੀ, ਅੱਜ ਆਪਾਂ ਚੱਲੇ ਹਾਂ ਟੂਰ 'ਤੇ। ਟੂਰ ਕਾਹਦਾ ਹੋਊਗਾ, ਤੁਸੀਂ ਜਲਦੀ ਜਲਦੀ ਤੇ ਵੀਡੀਓ ਨੂੰ ਜਲਦੀ ਜਲਦੀ ਸ਼ੇਅਰ ਕਰ ਦਿਓ। ਤੇ ਤੁਸੀਂ ਗੈਸ ਕਰੋ ਬਈ ਵੀ ਇਹ ਕਿਹੜਾ ਰੋਡ ਹੋ ਸਕਦਾ ਹੈ। ਤੇ ਤੁਹਾਨੂੰ ਆਪਾਂ ਸ਼ਹਿਰ ਵੀ ਦਿਖਾਵਾਂਗੇ ਅੱਗੇ ਚੱਲ ਕੇ ਵੀ ਕਿਹੜਾ ਸ਼ਹਿਰ ਹੈ, ਤੁਸੀਂ ਕਮੈਂਟਾਂ ਦੇ ਵਿੱਚ ਦੱਸੋ। ਤੇ ਕਿਹੜਾ ਕਿਹੜਾ ਆਹ ਰੋਡ 'ਤੇ ਭਰਾ ਗਿਆ ਬਈ, ਤੇ ਤੁਸੀਂ ਆਹ ਰੋਡ ਦਾ ਨਾਮ ਵੀ ਦੱਸੋ ਯਾਰ ਵੀ ਕਿਹੜਾ ਰੋਡ ਹੋ ਸਕਦਾ। ਤੇ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ ਬਈ। ਤੇ ਤੁਸੀਂ ਪੰਜ ਸੱਤ ਮਿੰਟਾਂ 'ਚ ਦੱਸ ਦਿਓ ਬਈ ਵੀ ਕਿਹੜਾ ਰੋਡ ਹੈ ਕਮੈਂਟ ਕਰਕੇ, ਤੇ ਕਿਹੜਾ ਸ਼ਹਿਰ ਆਊਗਾ। ਅੱਗੇ ਆਪਾਂ ਤਾਂ ਤੁਹਾਨੂੰ ਦੱਸ ਹੀ ਦੇਣਾ ਵੀਡੀਓ ਦੇ ਵਿੱਚ।
ਗੱਲ ਕਰ। ਫੁੱਟ ਜਾਂਦੀਆਂ ਛੇਤੀ।
ਤੇ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਆਹ ਤਾਂ ਸੜਕਾਂ ਯਾਰ ਆਪਾਂ ਕਹਿੰਦੇ ਵੀ ਬਾਹਰਲੇ ਮੁਲਕ 'ਚ ਬਹੁਤ ਤਕੜੀਆਂ ਸੜਕਾਂ, ਤੇ ਆਹ ਸੜਕਾਂ ਤਾਂ ਆਪਣੇ ਦੇਸ਼ 'ਚ ਵੀ ਬਈ ਬਹੁਤ ਤਕੜੀਆਂ। ਸਾਰੀ ਸੜਕ ਪਈ ਹੈ ਨਾ ਮਲਾਈ ਵਰਗੀ ਬਈ, ਇਹਦੇ 'ਤੇ ਆਪਾਂ ਨੂੰ ਟੋਲ ਦੇਣ ਦਾ ਵੀ ਕੋਈ ਦੁੱਖ ਨਹੀਂ ਆਉਂਦਾ। ਬਹੁਤ ਵੱਡਾ ਹਾਈਵੇ ਹੈ। ਜਮਾਂ ਗੱਡੀ ਕਤਾਰ ਚੱਲਦੀ ਇਹਦੇ 'ਤੇ।
ਇੱਕ ਉੱਥੋਂ ਵੀ ਟੱਪਿਆ ਸੀਗਾ ਪਿੰਡ ਵਾਲੇ ਫਾਟਕ ਜਿਵੇਂ ਦੀ ਹੈ।
ਹੂੰ ਹੂੰ।
ਲਓ ਜੀ, ਲੁਧਿਆਣਾ, ਚੰਡੀਗੜ੍ਹ, ਬਠਿੰਡਾ। ਦੱਸੋ ਬਈ ਕਮੈਂਟਾਂ ਦੇ ਵਿੱਚ ਕਿਹੜਾ ਸ਼ਹਿਰ ਆ ਗਿਆ। ਆਹ ਖੜ੍ਹੇ ਆ ਬਈ ਟਰੱਕਾਂ ਵਾਲੇ ਵੀਰ ਢਾਬਿਆਂ 'ਤੇ, ਢੋਲੇ ਦੀਆਂ ਲਾਉਂਦੇ ਆ ਬਾਈ। ਇਹਦੇ ਤਾਂ ਯਾਰ ਬਾਈ ਲੰਮੇ ਸਫ਼ਰ 'ਤੇ ਨਾ ਜਾਣਾ ਹੋਵੇ ਤਾਂ ਨਜ਼ਾਰਾ ਹੀ ਆ ਜਾਂਦਾ ਆਹ ਰੋਡ 'ਤੇ ਤਾਂ।
ਆਹ ਟਲ ਗਈ, ਇੱਥੋਂ ਜਾ ਕੇ ਪਿੰਡ ਵਿੱਚ ਦੀ ਜਾਂਦੀ ਹੈ।
ਲਓ ਜੀ, ਫਲਾਈਓਵਰ ਬੜੇ ਆਉਂਦੇ ਆ, ਬਹੁਤ ਜ਼ਿਆਦਾ। ਆਹ ਦੇਖੋ ਬਈ ਬਲੈਰੋ ਗੱਡੀ ਦੀ ਕਿੰਨੀ ਸਪੀਡ ਹੋ ਸਕਦੀ ਹੈ। ਉਹ ਗਈ ਮਿੰਟੋ ਮਿੰਟੀ, ਵਾਟਾਂ ਵੱਢਦੀ ਤੁਰੀ ਜਾਂਦੀ ਹੈ। ਦੇਖੋ ਜੀ, ਸਪੀਡ ਚੈੱਕ ਕਰੋ ਕਿੰਨੀ ਸਪੀਡ ਹੋ ਸਕਦੀ ਹੈ, ਤੁਸੀਂ ਕਮੈਂਟ ਕਰਕੇ ਦੱਸੋ। ਲਓ ਜੀ, ਇੱਕ ਫਲਾਈਓਵਰ ਉਤਰੇ ਆਪਾਂ ਤੇ ਮੈਨੂੰ ਲੱਗਦਾ ਵੀ ਦੂਜੇ ਦੀ ਤਿਆਰੀ ਹੋ ਗਈ। ਆਹ ਆ ਗਿਆ ਬਈ ਬੱਤੀ ਵਾਲਾ ਚੌਂਕ। ਇਹ ਚੌਂਕ ਦੱਸ ਸਕਦੇ ਹੋ ਤੁਸੀਂ ਵੀ ਕਿਹੜਾ ਹੋ ਸਕਦਾ ਹੈ। ਇਹ ਪਹਿਲਾ ਚੌਂਕ ਹੈ ਬੱਤੀ ਵਾਲਾ, ਤੇ ਜਿਹਦੇ ਵਿੱਚ ਦੀ ਆਪਾਂ ਲੰਘਣਾ। ਲਓ ਜੀ, ਆਪਣੇ ਟਾਈਮ ਤੇ ਸਕਿੰਟ ਰਹਿ ਗਏ ਥੋੜ੍ਹੇ, ਤੇ ਟ੍ਰੈਫਿਕ ਬਹੁਤ ਜ਼ਿਆਦਾ ਸੀਗੀ। ਲਓ ਜੀ, ਆਪਾਂ ਦਸ ਸਕਿੰਟ, ਬਾਰਾਂ, ਗਿਆਰਾਂ ਬਾਰਾਂ ਸਕਿੰਟ ਰਹਿ ਗਏ ਸੀ ਜਦੋਂ ਆਪਾਂ ਕ੍ਰੋਸ ਕਰ ਗਏ ਬੱਤੀ ਵਾਲਾ ਚੌਂਕ। ਤੇ ਅੱਗੇ ਉਹ ਦੇਖੋ ਬਈ, ਐਡੀਆਂ ਐਡੀਆਂ ਬਿਲਡਿੰਗਾਂ ਯਾਰ। ਆਹ ਬਿਲਡਿੰਗ ਵੀ ਦੱਸਿਓ ਤੁਸੀਂ, ਇਹ ਵੀ ਤੁਹਾਨੂੰ ਦਿਖਾਵਾਂਗੇ ਬਾਈ। ਬਾਈ, ਤੁਸੀਂ ਕੋਈ ਕਮੈਂਟ ਨਹੀਂ ਕਰਿਆ ਹਜੇ ਤੱਕ, ਕਿਸੇ ਭਰਾ ਨੇ ਕਮੈਂਟ ਕਰਕੇ ਦੱਸਿਆ ਨਹੀਂ ਬਾਈ ਕਿਹੜਾ ਸ਼ਹਿਰ ਹੋ ਸਕਦਾ। ਤੇ ਲਓ ਜੀ, ਆਪਾਂ ਹੁਣ ਐਂਟਰ ਹੋਣ ਲੱਗੇ ਹਾਂ ਸ਼ਹਿਰ ਦੇ ਵਿੱਚ। ਆਪਣਾ ਸਵਾਗਤ ਹੈ ਬਾਈ। ਆਹ ਦੇਖੋ, ਬਠਿੰਡਾ ਆਉਣ ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਲਓ ਜੀ, ਆਪਾਂ ਬਠਿੰਡੇ ਦੇ ਵਿੱਚ ਹੋ ਗਏ ਐਂਟਰ। ਤੇ ਆਹ ਬਿਲਡਿੰਗ ਦੇਖੋ ਬਾਈ ਤੁਸੀਂ, ਕਿੰਨੇ ਮੰਜ਼ਲੀ ਹੋ ਸਕਦੀ ਹੈ। ਤੇ ਮੈਨੂੰ ਲੱਗਦਾ ਪੂਰੇ ਕੈਮਰੇ ਦੇ ਵਿੱਚ ਨਹੀਂ ਆਈ ਬਾਈ, ਐਡੀ ਉੱਚੀ ਬਿਲਡਿੰਗ ਹਜੇ ਤਾਂ ਤਿਆਰ ਹੋ ਰਹੀ ਹੈ। ਤੇ ਮੈਨੂੰ ਲੱਗਦਾ ਵੀ ਲਓ ਜੀ, ਆਪਾਂ ਫੇਰ ਹੋ ਗਏ ਬ੍ਰਿਜ ਦੇ ਵੱਲ। ਤੇ ਲਓ ਜੀ, ਫੜ ਲਈ ਸਪੀਡ ਹੁਣ। ਬਾਈ, ਆਹ ਪੁਲ ਬਹੁਤ ਤੰਗ ਹੈ। ਆਹ ਦੇਖੋ ਬਾਈ, ਸੁਬਾਹ ਸੁਬਾਹ ਜੋ ਹਰੇ ਦੀ ਟਰਾਲੀ ਲਈ ਜਾਂਦੇ ਸੀ। ਆਹ ਦੇਖੋ ਜੀ, ਕਿਹੜਾ ਸ਼ਹਿਰ ਆ ਗਿਆ। ਬਠਿੰਡਾ, ਅੰਮ੍ਰਿਤਸਰ ਇੱਧਰ ਹੈ, ਤਲਵੰਡੀ ਸਾਬੋ ਇੱਧਰ ਹੈ, ਚੰਡੀਗੜ੍ਹ ਇੱਧਰ ਹੈ ਤੇ ਬਠਿੰਡਾ ਇੱਧਰ ਹੈ। ਆਪਾਂ ਦੇਖਦੇ ਹਾਂ ਕਿੱਧਰ ਨੂੰ ਜਾਂਦੇ ਹਾਂ। ਤੇ ਲਓ ਜੀ, ਟ੍ਰੈਫਿਕ ਜਾਮ ਬਹੁਤ ਜ਼ਿਆਦਾ ਲੱਗਿਆ ਹੋਇਆ। ਲਓ ਵੀ ਮਿੱਤਰੋ, ਆਹ ਦੇਖੋ ਬਈ, ਬਹੁਤ ਜ਼ਿਆਦਾ ਜਾਮ ਹੈ ਬਾਈ, ਜਿੰਨਾ ਵੀ ਕਹਿ ਸਕਦੇ ਹਾਂ। ਆ ਗਿਆ ਆਪਣਾ ਕ੍ਰਿਸ਼ੀ ਵਿਗਿਆਨ ਕੇਂਦਰ। ਗੱਡੀਆਂ ਦੇਖੋ ਯਾਰ, ਕਿੰਨੀ ਸਪੀਡ ਤੇ ਜਾਂਦੀਆਂ ਨੇ। ਬਹੁਤ ਸੋਹਣਾ ਮਾਹੌਲ ਆ ਬਾਈ। ਤੇ ਆਪਾਂ ਸ਼ਹਿਰ ਸਾਰਾ ਕ੍ਰੋਸ ਕਰਾਂਗੇ ਬਾਈ, ਤੇ ਆਪਾਂ ਸ਼ਹਿਰ ਦੇ ਜਮਾਂ ਵਿਚਾਲੇ ਜਾਵਾਂਗੇ, ਜਮਾਂ ਵਿਚਾਲੇ। ਲਓ ਜੀ, ਆਪਾਂ ਦੂਜੇ ਬ੍ਰਿਜ ਤੇ ਫੇਰ ਆ ਗਏ। ਦੇਖੋ ਜੀ, ਗੱਡੀਆਂ ਦੀ ਸਪੀਡ ਕਰੋ ਚੈੱਕ।
ਲਓ ਜੀ, ਆਹ ਕਿਹੜੀ ਹੈ? ਮਾਈਕਰੋ ਗੱਡੀ ਹੈ। ਆਹ ਗੱਡੀ ਦੀ ਲੁੱਕ ਦੇਖੋ ਯਾਰ, ਕਿੱਡੀ ਵਧੀਆ। ਆਹ ਲਓ ਜੀ, ਆ ਗਿਆ ਬੱਸ ਸਟੈਂਡ ਤੇ ਬੱਤੀ ਹੋ ਗਈ ਪੀਲੀ ਤੇ ਵਾਰਨਿੰਗ ਹੈ ਬਾਈ। ਤੇ ਹੁਣ ਆਪਣਾ ਚੱਲਣ ਦਾ ਹੋਊਗਾ ਟਾਈਮ, ਤੇ ਆਪਾਂ ਨੂੰ ਮੈਨੂੰ ਲੱਗਦਾ ਵੀ ਪੈਂਤੀ ਚਾਲੀ ਸੈਕਿੰਡ ਰੁਕਣਾ ਪਿਆ। ਤੇ ਪੈਂਤੀ ਚਾਲੀ ਸੈਕਿੰਡ ਦੇ ਰੁਕਣ ਤੋਂ ਬਾਅਦ ਲਓ ਜੀ, ਬੱਤੀ ਹੋ ਗਈ ਗ੍ਰੀਨ ਤੇ ਆਪਾਂ ਖਿੱਚਤੀ ਸਪੀਡ ਤੇ ਨਾਲ ਦੀ ਨਾਲ ਆਪਾਂ ਕਰੀ ਬੱਤੀ ਕ੍ਰਾਸ।
ਇਹਦਾ ਟਾਈਮ ਥੋੜਾ ਹੈ ਨਾ। ਇੱਥੇ ਬੱਤੀ ਦਾ ਟਾਈਮ ਥੋੜਾ ਹੈ ਨਾ।
ਬੱਤੀ ਕ੍ਰਾਸ ਕਰਨ ਤੋਂ ਬਾਅਦ ਆਪਾਂ ਜਿਹਨੂੰ ਕਹਿੰਦੇ ਮਹਿਣਾ ਚੌਕ ਬਠਿੰਡਾ ਆ ਗਿਆ ਵੀ ਮਹਿਣਾ ਚੌਕ, ਤੇ ਆ ਗਿਆ ਫੌਜੀ ਚੌਕ। ਫੌਜੀ ਚੌਕ ਵਿੱਚੋਂ ਹੁੰਦੇ ਹੋਏ ਆਪਾਂ ਆਪਾਂ ਅੱਗੇ ਫੇਰ ਚੱਲੇ ਬੱਤੀ ਵਾਲੇ ਚੌਂਕ ਦੇ ਵਿੱਚ। ਅੱਗੇ ਆਪਾਂ ਨੂੰ ਇੱਕ ਬੱਤੀ ਵਾਲਾ ਚੌਂਕ ਹੋਰ ਆਉਣਾ ਸੀ। ਤੇ ਲਓ ਜੀ, ਹੁਣ ਆਪਾਂ ਪਹੁੰਚੇ ਕਿੱਥੇ, ਤੁਸੀਂ ਗੈਸ ਕਰੋ। ਤੇ ਗੈਸ ਕਰਦੇ ਕਰਦੇ ਲਓ ਜੀ, ਆਪਾਂ ਗਏ ਪਹੁੰਚ ਬਠਿੰਡਾ ਸ਼ਹਿਰ ਦੇ ਵਿੱਚ। ਤੇ ਹੁਣ ਆਪਾਂ ਚੱਲਦੇ ਆ ਆਈ ਸਿੰਯੋਰ। ਇਹ ਕਿਹੜਾ? ਆਈ ਸਿੰਯੋਰ ਹੋਸਪਿਟਲ। ਤੇ ਉਸ ਤੋਂ ਬਾਅਦ ਬਾਈ ਆਪਾਂ ਹੋਸਪਿਟਲ ਦੇ ਵਿੱਚੋਂ ਦਵਾਈ ਲੈਣ ਤੋਂ ਬਾਅਦ ਘਰ ਨੂੰ ਪਾਤੇ ਫੇਰ ਚਾਲੇ। ਤੇ ਹੁਣ ਆਪਾਂ ਬਠਿੰਡੇ ਸ਼ਹਿਰ ਤੋਂ ਬਾਹਰ ਵੱਲ ਨੂੰ ਆ ਰਹੇ ਹਾਂ। ਆਹ ਦੇਖੋ ਬਾਈ ਬਿਲਡਿੰਗ, ਕਿੱਡੀ ਤਕੜੀ ਬਿਲਡਿੰਗ ਹੈ। ਪਤਾ ਨਹੀਂ ਕਿੰਨੇ ਮੰਜ਼ਲੀ ਹੈ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ। ਤੇ ਜਿੰਨੇ ਭਰਾ ਆਪਣੇ ਚੈਨਲ ਦੇ ਨਾਲ ਜੁੜੇ ਨੇ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਲਓ ਜੀ, ਆਪਾਂ ਫੇਰ ਘਰ ਦੇ ਵੱਲ ਆ ਰਹੇ ਹਾਂ। ਤੇ ਆਹ ਬਿਲਡਿੰਗ ਦੇਖੋ ਤੁਸੀਂ ਬਈ, ਪੂਰੇ ਕੈਮਰੇ ਦੇ ਵਿੱਚ ਨਹੀਂ ਆਉਂਦੀ ਯਾਰ, ਕਿੱਡੀ ਵੱਡੀ ਬਿਲਡਿੰਗ ਹੈ।
ਆਹ ਬਿਲਡਿੰਗ ਬੜੀ ਤਕੜੀ ਹੈ। ਕੈਮਰੇ 'ਚ ਨਹੀਂ ਆਉਂਦੀ।
ਐਂ ਲੱਗਦਾ ਜਿਵੇਂ ਆਪਾਂ ਕਿਤੇ ਨਾ ਬੰਬੇ ਸ਼ਹਿਰ ਦੇ ਵਿੱਚ ਫਿਰਦੇ ਹੋਈਏ।
ਇਹਦੇ 'ਚ ਤਾਂ ਲੱਖਾਂ ਕਮਰਾ ਹੋਊ।
ਬਹੁਤ ਵੱਡਾ ਫਲੈਟ ਸੀਗਾ। ਆਹ ਦੇਖੋ ਜੀ, ਆਪਣਾ ਕਰਤਾ thanks ਬਠਿੰਡੇ ਵਾਲਿਆਂ ਨੇ। ਤੇ ਇਸ ਤੋਂ ਅੱਗੇ ਫਿਰ ਆਪਾਂ ਫੇਰ ਆਪਾਂ ਆ ਗਏ ਇੱਕ ਬੱਤੀ ਵਾਲੇ ਚੌਂਕ ਦੇ ਕੋਲ। ਤੇ ਆ ਬਾਈ ਸੀਗਾ, ਬਾਈ ਨੇ ਆਪਾਂ ਨੂੰ ਹਾਰਨ ਮਾਰ ਕੇ ਦੱਸਿਆ, ਕਹਿੰਦਾ ਭਰਾਵਾ ਬੱਤੀ ਹੋ ਗਈ ਲਾਲ ਤੇ ਆਪਾਂ ਰੁਕ ਜਾਂਦੇ ਹਾਂ।
ਆਏ ਹੁੰਦੇ ਹੂੰ।